Rajvir Jawande ਦੇ ਸੰ*ਸਕਾਰ ਵਾਲੀ ਥਾਂ ਤੇ diwali ਵਾਲੇ ਦਿਨ ਲੋਕਾਂ ਨੇ ਟੇਕਿਆ ਮੱਥਾ, ਲਾਈਆਂ ਮੋਮਬੱਤੀਆਂ। ਵੈਸੇ ਮੱਥਾ ਟੇਕਣਾ ਬਣਦਾ ਵੀ ਸੀ, ਇੰਨੀ ਸੁੱਚੀ ਤੇ ਸਾਫ਼ ਸੁਥਰੀ ਰੂਹ ਜਿਸ ਨੇ ਕਦੇ ਵੀ ਕੋਈ ਨਸ਼ਾ ਜਾਂ ਫਿਰ ਨੋਨ ਵੈਜ ਵਗੈਰਾ ਨਹੀਂ ਖਾਇਆ। ਸ਼ੁਰੂ ਤੋਂ ਹੀ ਵੈਸ਼ਨੂੰ ਸੀ ਅਤੇ ਪੰਜਾਬੀ ਤੇ ਪੰਜਾਬੀਅਤ ਲਈ ਸਟੇਜਾਂ ਤੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦਾ ਸੀ ਅਤੇ ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰਦਾ ਸੀ, ਜਿਵੇਂ ਚਾਦਰਾ, ਕੁੜਤਾ, ਪੰਜਾਬੀ ਜੁੱਤੀ ਪਾ ਕੇ ਹੀ ਸਟੇਜਾਂ ਤੇ ਅਕਸਰ ਲਾਈਵ ਸ਼ੋਅ ਲਾਉਂਦਾ ਸੀ। ਜੀ ਹਾਂ ਦੋਸਤੋ, ਤੁਸੀਂ ਸਹੀ ਸੁਣ ਰਹੇ ਹੋ। Rajvir Jawande ਦਾ ਜਿੱਥੇ ਸੰਸਕਾਰ ਕੀਤਾ ਗਿਆ ਸੀ diwali ਵਾਲੇ ਦਿਨ, ਉੱਥੇ ਲੋਕਾਂ ਨੇ ਜਿਵੇਂ ਹੋਰ ਪੀਰਾਂ ਫਕੀਰਾਂ ਤੇ ਮੰਦਰਾਂ ਮਸਜਿਦਾਂ ਤੇ ਗੁਰਦੁਆਰੇ ਸਾਹਿਬ ਲੋਕੀ ਮੱਥਾ ਟੇਕਦੇ ਨੇ, ਉਦਾਂ ਹੀ rajvirjawanda ਦਾ ਜਿੱਥੇ ਸੰਸਕਾਰ ਹੋਇਆ ਸੀ ਉੱਥੇ ਲੋਕਾਂ ਨੇ ਮੋਮਬੱਤੀ ਦੀਵੇ ਲਾ ਕੇ ਮੱਥਾ ਟੇਕਿਆ ਅਤੇ ਸਜਦਾ ਕੀਤਾ। ਸੋ ਬਾਕੀ ਹੋਰ ਜਾਣਕਾਰੀ ਦਿਆਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਕਿ ਲੋਕਾਂ ਨੇ ਕਿਵੇਂ rajvirjawanda ਦੇ ਸੰ*ਸਕਾਰ ਵਾਲੀ ਥਾਂ ਤੇ ਮੱਥੇ ਟੇਕੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਵੇਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ, ਇਸ ਜਹਾਨ ਤੋਂ ਅਲਵਿਦਾ ਆਖ ਗਿਆ ਸੀ ਅਤੇ ਜਿੱਥੇ ਸਿੱਧੂ ਮੂਸੇਵਾਲੇ ਦਾ ਸੰਸਕਾਰ ਕੀਤਾ ਗਿਆ ਸੀ ਉੱਥੇ ਟਾਹਲੀ ਵਾਲੇ ਖੇਤ 'ਚ ਉਹਨਾਂ ਦਾ ਬੁੱਤ ਲਗਾਇਆ ਹੋਇਆ ਹੈ ਅਤੇ ਬਹੁਤ ਲੋਕ ਜਦੋਂ ਜਦੋਂ ਇਹ ਘਟਨਾ ਘਟੀ ਸੀ ਬਹੁਤ ਸਾਰੇ ਲੋਕ ਉੱਥੇ ਮੱਥਾ ਟੇਕਣ ਆਉਂਦੇ ਸੀ, ਫੋਟੋ ਕਰਵਾਉਣ ਆਉਂਦੇ ਸੀ, ਪਰ ਫਿਲਹਾਲ ਉਹ ਜਗ੍ਹਾ ਅੱਜ ਸੁੰਨੀ ਪਈ ਹੈ, ਉੱਥੇ ਕੋਈ ਵੀ ਨਹੀਂ ਆ ਰਿਹਾ। ਲੋਕੀ ਬਹੁਤ ਛੇਤੀ ਭੁੱਲ ਜਾਂਦੇ ਨੇ ਸਮੇਂ ਦੇ ਨਾਲ ਨਾਲ। ਉੱਦਾਂ ਹੀ ਇੱਕ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ rajvirjawanda ਦਾ ਸੰਸਕਾਰ ਕੀਤਾ ਗਿਆ ਸੀ। ਇੱਕ ਭੈਣ ਆਪਣੀ ਇੱਕ ਛੋਟੀ ਜਿਹੀ ਬੱਚੀ ਨੂੰ ਲੈ ਕੇ ਸੰਸਕਾਰ ਵਾਲੀ ਥਾਂ ਤੇ ਮੋਮਬੱਤੀ ਲਾ ਕੇ ਮੱਥਾ ਟੇਕਣ ਆਈ। ਉੱਥੇ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਮੋਮਬੱਤੀਆਂ ਚੱਲ ਰਹੀਆਂ ਨੇ, ਬਹੁਤ ਸਾਰੇ ਲੋਕ ਉੱਥੇ ਮੱਥਾ ਟੇਕਣ ਆਏ ਸੀ, ਇਦਾਂ ਲੱਗ ਰਿਹਾ ਹੈ ਸ਼ਾਇਦ ਉਹਨਾਂ ਦੇ ਘਰ ਦੇ ਵੀ ਆਏ ਹੋਣ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, rajvirjawanda ਆਪਣੇ ਲਾਈਵ ਸ਼ੋਆਂ ਦੇ ਵਿੱਚ ਹਮੇਸ਼ਾ ਇੱਕ ਗੱਲ ਕਹਿੰਦਾ ਸੀ ਕਿ ਖੁੱਲ੍ਹ ਕੇ ਜਿਓ, ਕੋਈ ਨਹੀਂ ਪਤਾ ਕਿ ਕਦੋਂ ਜ਼ਿੰਦਗੀ ਕਿਸ ਮੋੜ ਤੇ ਲੈ ਜਾਵੇ ਅਤੇ ਕਦੋਂ ਅਸੀਂ ਇਸ ਦੁਨੀਆ ਤੋਂ ਚਲੇ ਜਾਈਏ, ਇਸ ਕਰਕੇ ਆਪਣੇ ਸ਼ੌਂਕ ਜ਼ਰੂਰ ਪੂਰੇ ਕਰੋ। ਇੱਕ ਉੱਚਾ ਲੰਬਾ ਗੱਭਰੂ ਪੰਜਾਬੀ ਪਹਿਰਾਵੇ ਦੇ ਵਿੱਚ ਪੱਗ ਬੰਨ੍ਹ ਕੇ ਕਿੰਨਾ ਜੱਚਦਾ ਸੀ। ਉਸਨੇ ਆਪਣੇ ਗੀਤਾਂ ਦੇ ਵਿੱਚ ਇੰਨੀ ਧਮਾਲ ਪਾਈ ਕਿ ਇੱਥੇ ਤੱਕ ਕਿ ਜਿਹੜੇ ਬਜ਼ੁਰਗ ਬਾਪੂ ਸੀ ਉਹ ਵੀ ਨੱਚਦੇ ਰਹੇ ਅਤੇ ਨੱਚਦੇ ਰਹਿਣਗੇ। ਉਹਨਾਂ ਦਾ ਹਰ ਇੱਕ ਗੀਤ ਸੁਪਰ ਹਿੱਟ ਗਿਆ। ਕੋਈ ਵੀ ਅਜਿਹਾ ਗੀਤ ਉਹਨਾਂ ਨੇ ਨਹੀਂ ਗਾਇਆ ਸੀ ਜਿਹੜਾ ਕਿ ਆਪਾਂ ਪਰਿਵਾਰ ਦੇ ਵਿੱਚ ਮਿਲ ਕੇ ਬੈਠ ਕੇ ਨਾ ਸੁਣ ਸਕੀਏ। ਹਰ ਇੱਕ ਗੀਤ ਦਾ ਕੋਈ ਨਾ ਕੋਈ ਮਤਲਬ, ਕੋਈ ਨਾ ਕੋਈ ਮਕਸਦ, ਕੋਈ ਨਾ ਕੋਈ ਸੁਨੇਹਾ ਜ਼ਰੂਰ ਸੀ। ਸੁਣਨੇ ਵਿੱਚ ਇਹ ਵੀ ਆ ਰਿਹਾ ਹੈ ਕਿ rajvirjawanda ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ ਅਤੇ ਉਹ ਸਾਲ ਦੇ ਵਿੱਚ ਇੱਕ ਵਾਰ ਲੇਹ ਲਦਾਖ ਆਪਣੇ 3-4 ਦੋਸਤਾਂ ਦੇ ਨਾਲ ਬਾਈਕ ਦੇ ਉੱਤੇ ਜ਼ਰੂਰ ਜਾਂਦੇ ਸੀ। ਇਦਾਂ ਹੀ rajvirjawanda 2 ਦਿਨ ਪਹਿਲਾਂ ਆਪਣੀ ਨਵੀਂ ਬਾਈਕ ਕਢਵਾਉਂਦਾ ਹੈ BMW ਦੀ ਜਿਸ ਦੇ ਵਿੱਚ ਐਡਵਾਂਸ ਫੀਚਰ ਸੀ, ਜਿਸ ਦੀ ਕੀਮਤ 27 ਲੱਖ ਰੁਪਇਆ ਦੱਸੀ ਜਾ ਰਹੀ ਹੈ ਅਤੇ ਹੈਲਮਟ 1 ਲੱਖ ਕੁਝ 80 ਹਜ਼ਾਰ ਦਾ ਤੇ ਉਹਨਾਂ ਦਾ ਜਿਹੜਾ ਸੇਫਟੀ ਸੂਟ ਹੈ ਉਹ 80,000 ਰੁਪਏ ਦਾ ਦੱਸਿਆ ਜਾ ਰਿਹਾ ਹੈ। ਪਰ ਫਿਰ ਵੀ ਜਦੋਂ rajvirjawanda ਉਹ ਬਾਈਕ ਲੈ ਕੇ ਬੱਦੀ ਦੇ ਇੱਕ ਖੇਤਰ ਦੇ ਵਿੱਚ ਪਹੁੰਚਦੇ ਨੇ, ਜਿੱਥੇ ਆਪਸ ਦੇ ਵਿੱਚ ਸਾਂਢ ਲੜ ਰਹੇ ਸੀ, ਉਹਨਾਂ ਵਿੱਚ ਜਾ ਕੇ ਬਾਈਕ ਟਕਰਾਉਂਦੀ ਹੈ ਅਤੇ ਨਾਲ ਹੀ rajvirjawande ਦਾ ਐਕਸੀਡੈਂਟ ਇੰਨਾ ਭਿਆਨਕ ਹੁੰਦਾ ਹੈ ਕਿ ਉਹ ਉੱਥੇ ਹੀ ਡਿੱਗ ਜਾਂਦੇ ਨੇ। ਉਹਨਾਂ ਦੇ ਸਿਰ ਤੇ ਗੰਭੀਰ ਸੱਟਾਂ ਲੱਗਦੀਆਂ ਨੇ ਅਤੇ ਦੋ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ। ਪਰ ਜਿਹੜੇ ਹਿਸਾਬ ਦੇ ਨਾਲ ਹੈਲਮਟ ਟੁੱਟਿਆ ਹੋਇਆ, ਲੋਕ ਸਵਾਲ ਖੜੇ ਕਰ ਰਹੇ ਨੇ ਕਿ ਜੇਕਰ rajvirjawanda ਢੱਠਿਆਂ ਦੇ ਵਿੱਚ ਵੱਜਿਆ, ਪਸ਼ੂਆਂ ਦੇ ਵਿੱਚ ਵੱਜਿਆ, ਤਾਂ ਫਿਰ ਉਹਨਾਂ ਦਾ ਹੈਲਮਟ ਕਿਵੇਂ ਟੁੱਟ ਗਿਆ? ਜੇਕਰ ਉਹਨਾਂ ਨੇ ਇੰਨਾ ਮਹਿੰਗਾ ਸੇਫਟੀ ਸੂਟ ਪਾਇਆ ਹੋਇਆ ਸੀ, ਫਿਰ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਸੱਟ ਕਿਵੇਂ ਲੱਗੀ? ਇਹ ਵੱਡੇ ਸਵਾਲ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਕਈਆਂ ਦਾ ਕਹਿਣਾ ਹੈ ਕਿ ਹੈਲਮਟ ਡੁਪਲੀਕੇਟ ਦਿੱਤਾ ਗਿਆ ਸੀ ਅਤੇ ਜਿਹੜਾ ਸੇਫਟੀ ਸੂਟ ਸੀ ਉਹ ਨਕਲੀ ਸੀ। ਪਰ ਜੇਕਰ ਬਾਈਕ ਦੇ ਐਡਵਾਂਸ ਫੀਚਰ ਦੀ ਗੱਲ ਕੀਤੀ ਜਾਵੇ ਤਾਂ ਉਸ ਦੀਆਂ ਬ੍ਰੇਕਾਂ ਇੱਕਦਮ ਕਿਉਂ ਨਹੀਂ ਲੱਗੀਆਂ? ਇਹ ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਨੇ। ਨਾਲ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਤਿੰਨ ਚਾਰ ਦੋਸਤ ਨਾਲ ਸੀ, ਉਹ ਉਸ ਸਮੇਂ ਕਿੱਥੇ ਸੀ? ਕਿਉਂ ਨਹੀਂ ਰਾਜਵੀਰ ਜਵੰਦੇ ਨੂੰ ਚੱਕ ਕੇ ਉਹਨਾਂ ਨੇ ਐਡਮਿਟ ਕਰਵਾਇਆ, ਫਸਟ ਏਡ ਦਿੱਤੀ? ਕੋਈ ਕਹਿ ਰਿਹਾ ਸੀ ਕਿ ਬਲੈਰੋ ਦੇ ਨਾਲ ਐਕਸੀਡੈਂਟ ਹੋਇਆ ਅਤੇ ਰੇਹੜੀ ਵਾਲੇ ਦਾ ਬਿਆਨ ਆਇਆ ਕਿ ਰਾਜਵੀਰ ਜਵੰਦੇ ਨੂੰ ਇੱਕ ਆਟੋ ਦੇ ਵਿੱਚ ਪਾ ਕੇ ਹਸਪੀਟਲ ਲਿਜਾਇਆ ਗਿਆ। ਪਰ ਤਸਵੀਰਾਂ ਦੇ ਵਿੱਚ ਤਾਂ ਲੋਕੀ ਇੱਕ ਗੱਡੀ ਦੇ ਵਿੱਚ ਜੋ ਬਲੈਕ ਰੰਗ ਦੀ ਹੈ, ਉਸ ਦੇ ਵਿੱਚ ਪਾ ਕੇ ਰਾਜਵੀਰ ਜਵੰਦੇ ਨੂੰ ਹਸਪੀਟਲ ਲਿਜਾਇਆ ਗਿਆ ਸੀ। ਆਖਰਕਾਰ ਇਸ ਦੇ ਪਿੱਛੇ ਸੱਚ ਕੀ ਹੈ? ਇਹ ਤਾਂ ਜੇਕਰ ਇਹ ਕੇਸ ਖੁੱਲ੍ਹਦਾ ਹੈ ਤਾਂ ਉਦੋਂ ਹੀ ਸੱਚਾਈ ਪਤਾ ਲੱਗ ਸਕੇਗੀ ਕਿ ਇਹ ਇੱਕ ਐਕਸੀਡੈਂਟ ਹੈ ਜਾਂ ਫਿਰ ਇੱਕ ਰਚੀ ਹੋਈ ਸਾਜ਼ਿਸ਼। ਪਰ ਇਸ ਦੇ ਪਿੱਛੇ ਜੋ ਵੀ ਹੋਵੇ, rajvirjawanda ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਅਤੇ ਆਪਣੀ ਮਾਂ, ਦੋ ਬੱਚਿਆਂ, ਪਤਨੀ ਤੇ ਭੈਣ ਨੂੰ ਇਕੱਲਾ ਛੱਡ ਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਮੁਤਾਬਿਕ 2021 ਦੇ ਵਿੱਚ ਰਾਜਵੀਰ ਜਵੰਦੇ ਦੇ ਪਿਤਾ ਦੀ ਮੌਤ ਹੋ ਗਈ ਸੀ। ਉਹਨਾਂ ਦੀ ਮੌਤ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਵੰਦੇ ਦੇ ਪਿਤਾ ਬਹੁਤ ਸ਼ਰਾਬ ਪੀਂਦੇ ਸਨ, ਜਿਨ੍ਹਾਂ ਕਰਕੇ ਉਹਨਾਂ ਦਾ ਲੀਵਰ ਖਰਾਬ ਹੋ ਗਿਆ ਸੀ ਅਤੇ 3 ਸਾਲ ਇਲਾਜ ਕਰਵਾਉਣ ਤੋਂ ਬਾਅਦ 14 ਅਗਸਤ 2021 ਨੂੰ ਇਸ ਸੰਸਾਰ ਨੂੰ, ਇਸ ਦੁਨੀਆ ਨੂੰ, ਆਪਣੇ ਪਰਿਵਾਰ ਨੂੰ ਅਲਵਿਦਾ ਆਖ ਗਏ ਸਨ। 2099 ਦੇ ਵਿੱਚ ਰਾਜਵੀਰ ਜਵੰਦੇ ਨੇ ਮਿਹਨਤ ਕੀਤੀ, ਗਾਇਕੀ ਦੇ ਵੱਲ ਮੂੰਹ ਕੀਤਾ ਅਤੇ ਆਪਣੀ ਨੌਕਰੀ ਦੇ ਨਾਲ-ਨਾਲ ਉਹ 9 ਸਾਲ ਗਾਇਕੀ ਵੀ ਸਿੱਖਦੇ ਰਹੇ। ਉਹਨਾਂ ਦੇ ਨਾਲ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੰਵਰ ਗਰੇਵਾਲ, ਕੁਲਵਿੰਦਰ ਵਿਲਾ, ਜਦੋਂ ਹੌਲੀ-ਹੌਲੀ ਉਹਨਾਂ ਦੀ ਪਹਿਚਾਣ ਹੋਣ ਲੱਗੀ ਅਤੇ ਉਹਨਾਂ ਨੂੰ ਦੇਖ ਕੇ ਹੀ ਰਾਜਵੀਰ ਜਵੰਦੇ ਨੇ ਇਹ ਫੈਸਲਾ ਕੀਤਾ ਕਿ ਉਹਨਾਂ ਨੇ ਆਪਣਾ ਪਹਿਲਾ ਕਦਮ ਗੀਤਕਾਰੀ ਦੇ ਵਿੱਚ ਰੱਖਿਆ।
ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਲਵਿੰਦਰ ਬਿੱਲਾ ਅਤੇ ਕੰਵਰ ਗਰੇਵਾਲ ਤੇ rajvirjawanda ਇਹ ਸਾਰੇ ਹੀ ਤਿੰਨੋਂ ਜਣੇ ਹੀ ਇੱਕ ਹੋਸਟਲ ਦੇ ਵਿੱਚ ਰਹਿੰਦੇ ਸੀ, ਇਕੱਠੇ ਰਹਿੰਦੇ ਸੀ ਅਤੇ ਇਕੱਠੇ ਹੀ ਰਿਆਜ਼ ਕਰਦੇ ਸੀ, ਤਿਆਰੀ ਕਰਦੇ ਸੀ। ਜਦੋਂ rajvirjawanda Punjabi university ਦੇ ਵਿੱਚ ਪੜ੍ਹ ਰਿਹਾ ਸੀ, ਉਹ ਆਪਣਾ ਖਰਚਾ ਕੱਢਣ ਦੇ ਲਈ ਹੋਟਲਾਂ ਦੇ ਵਿੱਚ ਗਾਉਂਦਾ ਵੀ ਸੀ। ਜਦੋਂ ਰਾਜਵੀਰ ਜਵੰਦੇ ਦਾ ਗਾਣਾ ਵਾਇਰਲ ਹੁੰਦਾ ਹੈ ਤਾਂ ਬਹੁਤ ਸਾਰੇ ਕੰਪਨੀਆਂ ਦੇ ਰਾਜਵੀਰ ਜਵੰਦੇ ਨੂੰ ਫੋਨ ਆਉਂਦੇ ਨੇ, ਪਰ rajvirjawanda ਇੱਕ ਚੰਗੀ ਕੰਪਨੀ ਦੀ ਭਾਲ ਵਿੱਚ ਸੀ। rajvirjawanda ਕਈ ਫਿਲਮਾਂ ਵਿੱਚ ਕੰਮ ਵੀ ਕਰ ਚੁੱਕਿਆ ਹੈ। ਹੁਣ ਉਸ ਦੀ ਫਿਲਮ 2025 ਦੇ ਵਿੱਚ ਜੂਨ ਵਿੱਚ ਪੂਰੀ ਹੋਈ ਸੀ, ਸ਼ਾਇਦ ਉਹ ਕਦੇ ਵੀ ਰਿਲੀਜ਼ ਹੋ ਸਕਦੀ ਹੈ। ਰਾਜਵੀਰ ਜਵੰਦੇ ਦੀ ਘਰਵਾਲੀ ਨੇ ਰਾਜਵੀਰ ਨੂੰ ਰੋਕਿਆ ਸੀ ਕਿ ਤੁਸੀਂ ਬਾਈਕ ਤੇ ਨਾ ਜਾਓ, ਗੱਡੀ ਲੈ ਕੇ ਚਲੇ ਜਾਓ, ਪਰ ਰਾਜਵੀਰ ਜਵੰਦੇ ਦਾ ਕਹਿਣਾ ਸੀ ਕਿ ਮੈਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਬਾਈਕ ਤੇ ਹੀ ਰਾਈਡ ਕਰਦੇ ਹੋਏ ਜਾਵਾਂਗਾ। ਪਰ ਉਸ ਨੂੰ ਕੀ ਪਤਾ ਸੀ ਕਿ 2 ਦਿਨ ਪਹਿਲਾਂ ਲਈ ਹੋਈ ਬਾਈਕ ਉਸ ਦਾ ਕਾਲ ਬਣ ਜਾਵੇਗੀ। ਸੋ ਦੋਸਤੋ, ਬਾਕੀ ਤੁਹਾਡਾ ਇਸ ਭੈਣ ਬਾਰੇ ਕੀ ਕਹਿਣਾ ਹੈ ਜਿਹੜੀ ਰਾਜਵੀਰ ਜਵੰਦੇ ਦੀ ਸੰਸਕਾਰ ਵਾਲੀ ਥਾਂ ਤੇ diwali ਵਾਲੇ ਦਿਨ ਮੋਮਬੱਤੀਆਂ ਲਾ ਕੇ ਮੱਥਾ ਟੇਕ ਰਹੀ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਸ਼ਾਇਦ ਉਸ ਭੈਣ ਦੇ ਦਿਲ ਦੇ ਵਿੱਚ ਕੋਈ ਭਾਵਨਾ ਹੋਵੇ, ਕੋਈ ਸ਼ਰਧਾ ਹੋਵੇ, ਜਿਸ ਕਾਰਨ ਉਹ ਰਾਜਵੀਰ ਜਵੰਦੇ ਦੇ ਸੰਸਕਾਰ ਵਾਲੀ ਥਾਂ ਤੇ ਮੱਥਾ ਟੇਕ ਰਹੀ ਹੈ ਅਤੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਕਹਿਣਾ ਮੁਸ਼ਕਲ ਹੈ ਕਿ ਇਹ ਰਾਜਵੀਰ ਜਵੰਦੇ ਦੀ ਸੰਸਕਾਰ ਵਾਲੀ ਹੀ ਥਾਂ ਹੈ, ਪਰ ਲੱਗ ਤਾਂ ਇਹੀ ਰਿਹਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰਿਓ। ਮਿਲਦੇ ਹਾਂ ਇੱਕ ਹੋਰ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।